ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨੇਪੀਅਰ ਦੇ ਵਿੱਚ ਬੀਤੇ ਹਫਤੇ ਹੋਈ ਇੱਕ ਡੇਅਰੀ ਦੀ ਲੁੱਟ ਦੇ ਦੌਰਾਨ ਇੱਕ ਪਬਲਿਕ ਦੇ ਮੈਂਬਰ ਦੇ ਵੱਲੋਂ ਜਦੋਂ ਇਹਨਾਂ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਦੇ ਵੱਲੋਂ ਇਸ ਪਬਲਿਕ ਦੇ ਮੈਂਬਰ ਦੇ ਨਾਲ ਕੁੱਟਮਾਰ ਕੀਤੀ ਗਈ। ਪੁਲਿਸ ਡਿਟੈਕਟਿਵ ਦੇ ਮੁਤਾਬਿਕ ਇਹਨਾਂ ਛੋਟੀ ਉਮਰ ਦੇ ਤਿੰਨ ਲੁਟੇਰਿਆਂ ਦੇ ਵੱਲੋਂ ਨੇਪੀਅਰ ਸਿਟੀ ਦੀ ਪਾਰਕਿੰਗ ਦੇ ਵਿੱਚੋਂ ਪਹਿਲਾਂ ਇੱਕ ਨਿਸਾਨ ਬਲੂਬਰਡ ਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹ ਸਟਾਰਟ ਨਾ ਹੋਈ ਤਾਂ ਉਹਨਾਂ ਨੇ ਇੱਕ ਹੋਰ ਨਿਸਾਨ ਟੀਡਾ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਇਸ ਨੂੰ ਇੱਥੋਂ ਚੋਰੀ ਕਰਕੇ ਫਰਾਰ ਹੋ ਗਏ। ਇਸ ਤੋਂ ਬਾਅਦ ਇਹ ਇੱਕ ਡੇਅਰੀ ਤੇ ਲੁੱਟ ਕਰਨ ਦੇ ਲਈ ਪਹੁੰਚੇ। ਇੱਥੇ ਇਹਨਾਂ ਨੇ ਇੱਕ ਡੇਅਰੀ ਦੇ ਓਨਰ ਨੂੰ ਡਰਾ ਧਮਕਾ ਕੇ ਹਥਿਆਰਾਂ ਦੇ ਨਾਲ ਇੱਥੋਂ ਸਿਗਰਟਾਂ ਤੇ ਵੇਪ ਦੇ ਬਹੁਤ ਸਾਰੇ ਪ੍ਰੋਡਕਟ ਲੁੱਟ ਕੇ ਇੱਥੋਂ ਫਰਾਰ ਹੋ ਗਏ। ਬਾਹਰ ਜਾਂਦੇ ਸਮੇਂ ਇੱਕ ਪਬਲਿਕ ਦੇ ਮੈਂਬਰ ਦੇ ਵੱਲੋਂ ਇਹਨਾਂ ਨੂੰ ਕਨਫਰੰਟ ਕੀਤਾ ਗਿਆ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਇਹਨਾਂ ਵੱਲੋਂ ਇਸ ਪਬਲਿਕ ਦੇ ਮੈਂਬਰ ਨੂੰ ਜ਼ਖਮੀ ਕੀਤਾ ਗਿਆ, ਇਸ ਦੇ ਨਾਲ ਕੁੱਟਮਾਰ ਕੀਤੀ ਗਈ। ਹਾਲਾਂਕਿ ਪੁਲਿਸ ਨੇ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਇਹਨਾਂ ਦੇ ਵਿੱਚੋਂ ਦੋ ਦੀ ਪੇਸ਼ੀ ਨੇਪੀਅਰ ਜ਼ਿਲ੍ਹਾ ਅਦਾਲਤ ਦੇ ਵਿੱਚ, ਨੇਪੀਅਰ ਯੂਥ ਕੋਰਟ ਦੇ ਵਿੱਚ ਕਰਵਾਈ ਗਈ ਹੈ। ਤੀਜੇ ਵਿਅਕਤੀ ਨੂੰ auckland ਤੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਕੋਈ ਵੀ ਅਜਿਹੀ ਘਟਨਾ ਦੇਖਦਾ ਹੈ ਜਾਂ ਫਿਰ ਕਿਸੇ ਦੇ ਸਾਹਮਣੇ ਆਉਂਦੀ ਹੈ ਤੇ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇ, ਆਪਣੀ ਜਾਨ ਖਤਰੇ ਦੇ ਵਿੱਚ ਨਾ ਪਾਈ ਜਾਵੇ।